ਅੱਛਾ, ਕੀ ਨਾਂ ਹੈਗਾ ਤੁਹਾਡਾ ਜੀ?
ਮੇਰਾ ਨਾਮ ਰਿੰਕੂ।
ਬਾਈ, ਕੀ ਮਸਲਾ ਕੀ ਹੈ ਜਿਹੜਾ ਅੱਜ ਇਕੱਠ ਕੀਤਾ ਹੈ?
ਇਹ ਬਾਈ ਇਹ ਪੰਚਾਇਤੀ ਵਾਹਣ ਆ ਤੇ ਇੱਥੇ ਮਿੱਟੀ ਚੱਕੀ ਗਈ ਆ। ਐ ਨਹੀਂ ਪਤਾ ਵੀ ਕੀ ਤੋਂ ਪੁੱਛ ਕੇ ਚੱਕੀ ਗਈ ਆ। ਕੱਲ ਗਰੁੱਪ 'ਚ ਮੁੰਡਿਆਂ ਨੇ ਵੀਡੀਓ ਪਾਤੀ, ਜਿਹੜਾ ਜੱਸੂ ਆ ਉਹਨੇ ਰਾਤ ਮੈਨੂੰ ਗਾਲਾਂ ਕੱਢੀਆਂ, ਕਹਿੰਦਾ ਵੀ ਤੂੰ ਕੌਣ ਉਹਨਾਂ ਮਾਵਾਂ ਭੈਣਾਂ ਨੇ ਬਹੁਤ ਗਾਲਾਂ ਕੱਢੀਆਂ। ਬਾਅਦ 'ਚ ਮੈਂ ਉਹਨੂੰ ਜਾ ਕੇ ਮੈਂ ਉਹਦੇ ਨਾਲ ਲੜਿਆ, ਮੈਂ ਗਾਲਾਂ ਕੱਢੀਆਂ। ਉਹਨੂੰ ਕੀ ਇਸ ਗੱਲ ਦਾ ਦੁੱਖ ਸੀ? ਮਿੱਟੀ ਚੱਕੀ ਆ ਨਾ ਚੱਕੀ ਆ, ਪੁੱਛ ਤਾਂ ਸਕਦਾ ਪਿੰਡ। ਉਹਦਾ ਕੀ ਐਡਾ ਉਹ ਲੱਗੀਆਂ ਉਹਨੂੰ ਮਿਰਚਾਂ ਵੀ ਕਿਉਂ? ਇਹ ਪੁੱਛਿਆ ਜਾਵੇ, ਉਹਨੂੰ ਵੀ ਪੁੱਛਿਆ ਜਾਵੇ, ਜਾਂ ਉਹ ਵਿੱਚ ਹੱਕਦਾਰ ਉਹ ਵੀ ਤਾਂ ਲੱਗੀਆਂ ਹੋਣੀਆਂ ਮਿਰਚਾਂ ਨੂੰ।
ਚੱਕੀ ਕੀ ਨਹੀਂ ਹੈਗੀ ਮਿੱਟੀ?
ਇਹ ਪਤਾ ਨਹੀਂ ਚੱਕੇ ਪਿੰਡ 'ਚ ਪਈ ਆ, ਭਦੌੜ ਗਈ ਆ 1500 ਰੁਪਏ ਨੂੰ ਟਰਾਲੀ ਤੇ ਦੋ ਥਾਂ ਪਿੰਡ ਸਿੱਟੀ ਆ।
ਚੱਕੀ ਕਿੱਥੋਂ ਗਈ ਆ, ਕਿੰਨੇ ਏਰੀਆ ਚੋਂ?
ਇਹ ਪੰਚਾਇਤੀ ਜ਼ਮੀਨ 'ਚ ਚੱਕੀ ਗਈ ਆ, ਪੰਚਾਇਤੀ ਜ਼ਮੀਨ 'ਚੋਂ।
ਇੱਕ ਮਿੰਟ,
ਤੇ ਆਹ ਦਰਖਤ ਸਾਰੇ ਪੱਟੇ ਗਏ ਆ।
ਵੇਚੀ ਗਈ ਆ। ਇੱਕ ਮਿੰਟ ਜੀ।
ਆਹ ਬਾਕੀ ਨਾਲ ਨਾਲ ਸਾਰੀ ਦਿਖਾ ਦਿਓ। ਘੱਟੋ ਘੱਟ ਨਾ ਵਾਲਾ 2-2.5 ਲੱਖ ਦੀ ਮਿੱਟੀ ਚੱਕੀ ਗਈ।
ਇਹ ਤੁਸੀਂ ਕਿੰਨੇ ਟਾਈਮ ਤੋਂ ਇਹਨੂੰ ਵਾਹੀਯੋਗ ਕਰਕੇ ਠੇਕੇ ਤੇ ਦਿੰਦੇ ਆ ਰਹੇ ਹੋ ਇਹਨੂੰ ਜ਼ਮੀਨ ਨੂੰ?
ਇਹ ਤਾਂ ਬਹੁਤ ਟਾਈਮ ਹੋ ਗਿਆ ਬਈ, ਕਿੰਨਾ ਟਾਈਮ ਹੋ ਗਿਆ ਉਹ? ਹਾਂ ਹਾਂ,
ਓਕੇ। ਨਹੀਂ, ਮਿੱਟੀ ਚੱਕਣ ਦੀ ਕੋਈ ਨੌਬਤ ਸੀਗੀ, ਮੰਨ ਲਾ ਵੀ ਕੋਈ ਲੋੜ ਪਈ ਆ ਜਾਂ ਵੈਸੇ ਹੀ ਚੱਕ ਲਏ?
ਕੋਈ ਨੌਬਤ ਨਹੀਂ, ਕੋਈ ਪਿੰਡ ਨੂੰ ਨਹੀਂ ਪੁੱਛਿਆ ਗਿਆ, ਨਾ ਕੋਈ ਪੰਚਾਇਤ ਨੇ ਪਿੰਡ ਨੂੰ ਦੱਸਿਆ। ਪਤਾ ਨਹੀਂ ਇਹ ਕਿਵੇਂ ਚੱਕੀ ਆ, ਇਹ ਪਤਾ ਰੱਬ ਜਾਣਦਾ ਜਾਂ ਪੰਚਾਇਤ ਦੱਸ ਸਕਦੀ ਆ, ਜਾਂ ਫਿਰ ਜੋ ਜੱਸੂ ਨੂੰ ਦੁੱਖ ਲੱਗਿਆ ਉਹ ਦੱਸ ਸਕਦਾ।
ਤੇ ਤੁਸੀਂ ਇਹਦੀ ਦਰਖਾਸਤ ਦਿੱਤੀ ਆ ਕਿਤੇ ਹੁਣ ਤੱਕ?
ਤਨਖਾਹ ਤੇ ਕੋਈ ਨਹੀਂ ਦਿੱਤੀ ਬਾਈ, ਤੈਨੂੰ ਯਾਰ ਸੱਦਿਆਗਾ ਵੀਡੀਓ ਬਣਾਉਣ ਲੱਗੇ, ਇਹ ਤੋਂ ਬਾਅਦ ਦੇਵਾਂਗੇ ਗਾਂ, ਇਹ ਤੋਂ ਬਾਅਦ ਵੀਡੀਓ ਤੇ ਜਾਵਾਂਗੇ। ਆਵੜੀ ਕਿਆ
ਹੈਗਾ ਤੁਹਾਡਾ?
ਮੇਰਾ ਨਾਮ ਜੋਧਪ੍ਰੀਤ ਸਿੰਘ ਆ ਜੀ।
ਅੱਛਾ, ਕੀ ਮਸਲਾ ਬਈ ਪਿੰਡ ਨੈਣੇਵਾਲ ਦਾ ਇਹ?
ਪਿੰਡ ਨੈਣੇਵਾਲ ਦਾ ਮਿੱਟੀ ਦਾ ਕੋਈ ਰੌਲਾ ਸੀਗਾ, ਗਰੁੱਪ ਦੇ ਵਿੱਚ ਇਹਦੀ ਪਈ ਹੈਗੀ ਵੀ ਐਂ ਕਰਕੇ ਮਿੱਟੀ ਚੱਕੀ ਗਈ ਆ। ਉਹਨੇ ਫੋਨ ਚੱਕ ਕੇ ਵੀ ਮੇਰੇ ਤਾਏ ਦੇ ਲੜਕੇ ਨੂੰ ਫੋਨ ਲਾਇਆ ਤੇ ਗਾਲਾਂ ਕੱਢੀਆਂ ਜੀ। ਫਿਰ ਉਹਨੇ ਚੱਲ ਮੈਂ ਕਿਹਾ ਵੀ ਆਪ ਨੂੰ ਗਾਲਾਂ ਕਾਹਤੋਂ ਕੱਢੀਆਂ ਗਈਆਂ, ਆਪਾਂ ਜਾ ਕੇ ਪੁੱਛਦੇ ਹਾਂ ਵੀ ਆਪਣਾ ਕੋਈ ਹੋਰ ਤਾਂ ਰੌਲਾ ਹੈ ਨਹੀਂਗਾ। ਤੇ ਫਿਰ ਉਹ ਫੋਨ ਲਾ ਕੇ ਧਮਕੀਆਂ ਦਿੰਦਾ, ਮੇਰੇ ਕੋਲ ਗੰਨ ਭਰੀ ਪਈ ਹੈਗੀ, ਮੈਂ ਐਂ ਠੋਕ ਦੂੰਗਾ। ਹੋਰ ਦੋ ਤਿੰਨ ਮੁੰਡਿਆਂ ਨੂੰ ਉਹਨਾਂ ਨੂੰ ਵੀ ਫੋਨ ਲਾ ਕੇ ਕਿਹਾ।
ਕੌਣ ਦੇ ਰਿਹਾ ਧਮਕੀਆਂ?
ਜੱਸੂ ਘੱਗਾ ਗਾ ਨਿੱਕੂ ਕੇ।
ਕੌਣ ਆ ਬੰਦਾ ਇਹ?
ਇਹ ਨੈਣੇਵਾਲ ਤੋਂ ਹੀ ਆਈ ਕੋਈ ਜੱਸੂ ਕਹਿ ਦਿੰਦੇ ਆ ਬਸ।
ਜੱਸੂ ਹੀ ਕਹਿੰਦਾ, ਜੱਸੂ ਘੱਗਾ।
ਨਹੀਂ, ਕਿਸੇ ਪਾਰਟੀ ਬਾਜੀ ਦਾ ਲੀਡਰ ਆ ਜਾਂ ਕਿਵੇਂ ਆ ਬੰਦਾ?
ਕਿਸੇ ਦਾ ਕੋਈ ਲੀਡਰ, ਕੋਈ ਪਾਰਟੀ ਬਾਜੀ ਨਹੀਂ ਹੈਗੀ ਜੀ, ਪਿੰਡ 'ਚ ਵੈਸੇ ਹੀ ਹੈਗਾ।
ਕੋਈ ਪਾਰਟੀ ਬਾਜੀ ਦਾ ਬਾ ਪਿੰਡ ਚ ਆਈ ਆ,
ਤੇ ਹੁਣ ਤੁਹਾਡੇ ਪਿੰਡ ਵਾਲੇ ਕੀ ਕਹਿੰਦੇ ਆ? ਉਹਨਾਂ ਦਾ ਸਾਥ ਕਿੱਧਰ ਆ ਗਿਆ ਪਿੰਡ ਵਾਲਿਆਂ ਦਾ?
ਪਿੰਡ ਵਾਲਿਆਂ ਦਾ ਸਾਥ ਤੁਹਾਡੇ ਸਾਹਮਣੇ ਹੀ ਆ ਜੀ, ਇੱਥੇ ਖੜੇ ਹੈਗੇ ਜਿਹੜੇ ਆਹ ਹੱਕ 'ਚ ਆਏ ਹੈਗੇ ਵੀ ਇੱਥੇ ਵੀ ਇਹ ਨਜਾਇਜ਼ ਮਾਈਨਿੰਗ ਜਿਹੜਾ ਇਹ ਮਿੱਟੀ ਕਾਹਤੋਂ ਚੱਕੀ ਗਈ ਹੈਗੀ।
ਸਾਰੇ ਆਪਣੇ ਨਾਲ ਆ ਗਏ। ਤੇ ਬਾਕੀ ਜਾਂ ਸਾਡੇ ਤੇ ਉਹਨੇ ਰਪਟ
ਹਾਂ,
ਇੱਕ ਮਿੰਟ,
ਦਿੱਤੀ ਆ ਤੇ ਉਹਦੇ ਬਾਰੇ ਵੀ।
ਰਪਟ ਦਿੱਤੀ ਹੈਗੀ ਜਿਹੜੀ, ਉਹਦੇ ਬਾਰੇ ਵੀ ਇਹ ਨਾਲ ਸਾਰੇ ਜਾਣਗੇ।
ਕੀ ਕਹਿਣਾ ਚਾਹੁੰਦੇ ਹੋ ਕਿ ਜਿਹੜੀ ਇਹ ਮਿੱਟੀ ਇੱਥੋਂ ਚੱਕੀ ਗਈ ਹੈ, ਕੀ ਕਾਰਵਾਈ ਹੋਈ ਹੈ ਇਹਦੇ ਤੇ ਜਾਂ ਕੀ ਕਾਰਵਾਈ ਕਰਾਉਣ ਜਾ ਰਹੇ ਹੋ?
ਇਹ ਬਈ ਆਪਣੇ ਸਾਰੇ ਪਿੰਡ ਦੇ ਨਾਲ ਹੀ ਆਪਾਂ ਸਾਰੇ, ਸਾਡੀ ਪੰਚਾਇਤ ਆ, ਖੜੇ ਆਪਾਂ ਮੈਂਬਰ ਜੀ, ਤੇ ਸਾਨੂੰ ਕੋਈ ਪੁੱਛ ਦੱਸ ਨਹੀਂ ਹੋਈ ਇਸ ਬਾਰੇ ਵੀ ਅਸੀਂ ਚੱਕਣੀ ਆ ਜਾਂ ਕਿਵੇਂ ਆ। ਨਾ ਕੋਈ ਮਤਾ ਪਾਸ ਹੋਇਆ, ਨਾ ਕੋਈ ਗੱਲਬਾਤ ਹੋਈ ਆ। ਇਹਦਾ ਜਦੋਂ ਵੀਡੀਓ ਪਈ ਸਾਨੂੰ ਵੀ ਉਦੋਂ ਹੀ ਪਤਾ ਲੱਗਿਆ ਬਾਈ।
ਕਿੰਨੇ ਪੰਚਾਇਤ ਮੈਂਬਰ ਇਹਦੇ ਵਿਰੋਧ ਚ ਆ ਤੇ ਕਿੰਨੇ ਉਹਨਾਂ ਦੇ ਪੱਖ ਚ ਆ ਗਏ ਦੂਜਿਆਂ ਦੇ?
ਪੰਚਾਇਤ ਮੈਂਬਰ ਸਾਰੇ ਆਏ ਆ ਅਸੀਂ ਵਿਰੋਧ 'ਚ ਜੀ।
ਉਧਰ ਕੋਈ ਧਿਰ ਖੜੀ ਹੋਵੇ ਕੋਈ?
ਨਹੀਂ, ਉਧਰ ਨਹੀਂ।
ਚੱਕੀ ਗਈ ਹੈ, ਕਿੰਨਾ ਕੁ ਨੁਕਸਾਨ ਆ ਤੇ ਕਿੰਨੀ ਕੁ ਡੂੰਘਾਈ ਤੱਕ ਇਹ ਚੱਕੀ ਗਈ ਹੈ? ਅੰਦਾਜ਼ਨ ਕੀ ਲੱਗਦਾ, ਕਿੰਨੀਆਂ ਕੁ ਟਰਾਲੀਆਂ ਹੋਣਗੀਆਂ ਜਿਹੜੀਆਂ ਭਰੀਆਂ ਗਈਆਂ ਹੋਣਗੀਆਂ ਜਾਂ ਟਰਾਲੇ?
ਘੱਟੋ ਘੱਟ 100 150 ਟਰਾਲੀ ਚੱਕੀ ਗਈ ਹੈ ਤੇ ਮੰਨ ਕੇ 1500 ਰੁਪਏ ਦੇ ਹਿਸਾਬ ਨਾਲ ਵਿਕੀ ਵੀ ਆ, ਕੋਈ 800 ਦੇ ਨਾਲ, ਕੋਈ 1500 ਦੇ ਹਿਸਾਬ ਨਾਲ ਟਰਾਲੀ ਵਿਕੀ ਹੈ ਜੀ।
ਕਿੰਨੇ ਦਿਨਾਂ 'ਚ ਇਹ ਕੰਮ ਨੂੰ ਅੰਜਾਮ ਦਿੱਤਾ ਗਿਆ?
ਇਹ ਦੋ ਤਿੰਨ ਦਿਨ ਹੋ ਗਏ ਜੀ, ਕਿਸੇ ਨੂੰ ਪਤਾ ਸਾਸੀ ਪੰਚਾਇਤ ਮੈਂਬਰ ਨਹੀਂ, ਸਾਨੂੰ ਪਤਾ ਹੀ ਨਹੀਂ ਗੱਲ ਦਾ ਜੀ, ਨਾ ਕੋਈ ਮਤਾ ਪਾਇਆ ਵਾ ਇਹਦੇ ਚ।
ਇਹ ਕਹਿੰਦੇ ਦਰਖਤਾਂ ਦਾ ਵੀ ਕੋਈ ਨੁਕਸਾਨ ਕੀਤਾ ਗਿਆ?
ਦਰਖਤ ਵੀ ਪੱਟੇ ਗਿਆ, ਕੋਲੇ ਪਏ ਜੀ, ਦਰਖਤ ਵੀ ਪੱਟੇ ਗਏ ਜੀ।
ਕਿੰਨੇ ਦਰਖਤ ਪੱਟੇ ਨੇ ਉਹ?
ਦਰਖਤ ਹੈਗਾ ਜੀ ਘੱਟੋ ਦਾ 8-10 ਟਰੱਕ ਦਰਖਤ ਆ ਜੀ।
ਨਹੀਂ, ਉਹ ਕਿਸੇ ਗੱਲ ਦਾ ਕੋਈ ਡਿੱਕਾ ਲਾ ਰਹੇ ਸੀ ਜਾਂ ਸਾਈਡਾਂ ਤੇ ਸੀਗੇ ਮਿੱਟੀ ਕੋਲ?
ਕੋਈ ਨਹੀਂ, ਬਸ ਮਿੱਟੀ ਚੁਕਾਉਣ ਦੇ ਮਾਰੇ ਨੇ ਪੱਟਤੇ ਇਹਨਾਂ ਨੇ। ਇੱਕ ਜੀ ਹੱਥ ਆਪਣੇ ਪਿੰਡ ਦਾ ਤੇ ਉਹ ਵੀ ਜਸਪ੍ਰੀਤ ਸਿੰਘ ਜੱਸੂ ਰੋਕੀ ਬੈਠੇ ਆ ਤੇ ਉਹ ਵੀ ਅਸੀਂ ਛਡਾਉਂਦੇ ਨਾ ਕੁਝ ਕਿ ਆ ਦਰਖਾਸਤਾਂ ਦਿੱਤੀਆਂ ਵੀ ਸਾਡੇ ਨਾਲ ਕੋਈ ਸਾਡੀ ਸੁਣਵਾਈ ਨਹੀਂ ਹੋਈ ਉਹਦੇ 'ਚ ਵੀ। ਸੈਕਟਰੀ ਸਾਹਿਬ ਨੂੰ, ਵੀਡੀਓ ਸਾਹਿਬ ਨੂੰ ਸਾਰੀਆਂ ਅਸੀਂ ਵੀ ਦਰਖਾਸਤਾਂ ਦਿੱਤੀਆਂ, ਸਾਡੀ ਕੋਈ ਸੁਣਵਾਈ ਨਹੀਂ। ਹਾਤਿਆਂ ਦੀ ਵੀ ਅੱਜ ਖਬਰ ਲਵਾਉਣਾ ਤੁਹਾਨੂੰ ਲੈ ਕੇ ਚੱਲਾਂ ਦਾ, ਉਹਦੀ ਵੀ ਖਬਰ ਲਵਾਓ ਜੀ। ਕੰਧਾਂ ਕੱਢੀ ਬੈਠਾ, ਗੇਟ ਲੱਗੀ ਪਿਆ ਜੀ ਉਹਦੇ ਹਾਤਿਆਂ ਦੇ।
ਮੇਰਾ ਨਾਮ ਚਮਕੌਰ ਸਿੰਘ ਹੈ ਜੀ।
ਤੁਸੀਂ ਵੀ ਪੰਚਾਇਤ ਮੈਂਬਰ ਹੋ ਜੀ?
ਹਾਂਜੀ, ਮੇਰੇ ਘਰ ਦੇ ਪੰਚਾਇਤ ਮੈਂਬਰ ਹੈਗੇ।
ਅੱਛਾ ਬਾਈ ਜੀ, ਕੀ ਕਹਿਣਾ ਚਾਹੁੰਦੇ ਹੋ ਜਿਹੜਾ ਹੁਣ ਇੰਨਾ ਤਾਮਝਾਮ ਰੌਲਾ ਜਿਹੜਾ ਪੈ ਰਿਹਾ ਹੈਗਾ?
ਇਹ ਰੌਲਾ ਪੈ ਰਿਹਾ ਜੀ, ਇਹਦਾ ਕੋਈ ਮਤਾ ਵਗੈਰਾ ਵੀ ਨਹੀਂ ਪਿਆ ਜੀ, ਨਾ ਹੀ ਸਾਡੇ ਕੋਈ ਧਿਆਨ 'ਚ ਲਿਆਂਦੀ ਗਈ ਹੈ ਸਰਪੰਚ ਸਾਹਿਬ ਨੇ ਗੱਲ ਵੀ ਇਹ ਮਿੱਟੀ ਚੱਕਣੀ ਹੈ। ਇਹ ਐਸਸੀ ਸਾਡੀ ਐਸਸੀ ਟੱਕ ਹੈ ਜੀ, ਐਸਸੀ ਪਰਿਵਾਰ ਲਈ ਬੋਲੀ ਲੈ ਕੇ ਇਹ ਵਾਹਣ ਲੈਂਦਾ ਹੈ। ਤੇ ਅਸੀਂ ਸਰਪੰਚ ਸਾਹਿਬ ਨੂੰ ਵੀ ਪੁੱਛਿਆ, ਉਹ ਸਾਬਕਾ ਸਰਪੰਚ ਹੈ ਜਿਹਦੇ ਕੋਲੇ ਹੈਗਾ ਜੀ ਇਹ ਹੁਣ ਠੇਕੇ ਤੇ ਵਾਹਣ, ਤੇ ਉਹਨੂੰ ਵੀ ਪੁੱਛਿਆ, ਮੈਂ ਕਿਹਾ ਵੀ ਆਪਣਾ ਕੋਈ ਮਤਾ ਵਗੈਰਾ, ਉਹ ਕਹਿੰਦਾ ਨਹੀਂ ਪਿਆ। ਮੈਂ ਕਿਹਾ ਯਾਰ ਇਹ ਫਿਰ ਮਿੱਟੀ ਕਿਉਂ ਚੁਕਾਈ ਹੈ? ਉਹ ਕਹਿੰਦਾ ਯਾਰ ਚੁਕਾਤੀ, ਕਹਿੰਦਾ ਵੀ ਮੇਰੇ ਘਰੇ ਵਗੈਰਾ ਪੈ ਰਹੇ ਸੀ ਕਹਿੰਦਾ, ਤੇ ਵੀ ਊਂ ਵੈਸੇ ਕੋਈ ਮਤਾ ਵਗੈਰਾ ਨਹੀਂ ਪਿਆ ਪਿਆ ਵਾ ਤੇ ਇਹ ਚੱਕੀ ਨਜਾਇਜ਼ ਮਾਈਨਿੰਗ ਹੈ।
ਬਾਈ ਜੀ, ਕੀ ਨਾਂ ਗਾ ਤੁਹਾਡਾ?
ਸਾਡਾ ਨਾਮ ਕੁਲਦੀਪ ਸਿੰਘ ਹੈ ਵੀਰੇ।
ਪੰਚਾਇਤ ਮੈਂਬਰ ਹੋ ਤੁਸੀਂ ਮੌਜੂਦਾ? ਅੱਛਾ ਬਾਈ, ਜਿਹੜੀ ਇਹ ਮਿੱਟੀ ਚੱਕੀ ਗਈ ਹੈਗੀ ਇਹ ਪੰਚਾਇਤੀ ਜ਼ਮੀਨ ਦੇ ਵਿੱਚੋਂ, ਕੋਈ ਇਹਦਾ ਜਾਂ ਕੋਈ ਮਤਾ ਪਿਆ ਹੋਵੇ, ਤੁਹਾਡੇ ਧਿਆਨ 'ਚ ਹੋਵੇ, ਜਾਂ ਇਹਦਾ ਕਿਸੇ ਗੱਲ ਦਾ ਪਹਿਲਾਂ ਵਿਰੋਧ ਹੋਇਆ ਹੋਵੇ ਜਾਂ ਗੱਲ ਚੱਲੀ ਹੋਵੇ?
ਨਹੀਂ ਵੀਰੇ, ਸਾਨੂੰ ਇਹ ਗੱਲ ਦਾ ਕੋਈ ਨਹੀਂ ਪਤਾ। ਸਾਨੂੰ ਤਾਂ ਕੱਲ੍ਹ ਆ ਕੇ ਮੁੰਡਿਆਂ ਨੇ ਦੱਸਿਆ ਹੈਗਾ ਵੀ ਐਂ ਕਰਕੇ, ਜਾਂ ਸਾਨੂੰ ਗਰੁੱਪ 'ਚੋਂ ਪਤਾ ਲੱਗਿਆ ਵੀ ਮਾਈਨਿੰਗ ਹੋ ਰਹੀ ਹੈ ਇਹਦੇ ਵਿੱਚ। ਉਸ ਤੋਂ ਬਾਅਦ ਇੱਥੇ ਜਦੋਂ ਇਕੱਠ ਹੋਇਆ ਅਸੀਂ ਆਏ ਆ ਵੀ ਗਲਤ ਕਿਹੜਾ ਗੱਲ ਆ।
ਇਹਦੀ ਤੁਸੀਂ ਕੋਈ ਮਹਿਕਮੇ ਸੰਬੰਧਿਤ ਵਿਭਾਗ ਨੂੰ ਕੋਈ ਇੰਟੀਮੇਸ਼ਨ ਦਿੱਤੀ ਹੈ ਕੋਈ ਇਹਦੀ?
ਹਾਂਜੀ, ਹੁਣ ਜਿਵੇਂ ਪਤਾ ਲੱਗਿਆ ਇਸ ਤੋਂ ਬਾਅਦ ਅਸੀਂ ਵੀਡੀਓ ਸਾਹਿਬ ਨਾਲ ਗੱਲਬਾਤ ਕਰਦੇ ਹਾਂ।
ਅੱਜ ਜਾਵਾਂਗੇ।
ਅੱਜ ਜਾਂਦੇ ਹਾਂ ਹੁਣ।
ਕਿੱਦਣ ਦੀ ਗੱਲ ਆ ਜੀ ਇਹ?
ਇਹ ਹੋ ਗਏ 2 ਦਿਨ ਜੀ।
ਨਾਂ ਗਾ ਤੁਹਾਡਾ?
ਮੇਰਾ ਨਾਮ ਮਨਪ੍ਰੀਤ ਸਿੰਘ ਹੈ ਜੀ, ਮੈਂ ਨੈਣੇਵਾਲ ਦਾ ਰਹਿਣ ਵਾਲਾ ਜੀ।
ਅੱਛਾ ਬਾਈ, ਜਿਹੜਾ ਇਹ ਸਾਰਾ ਮਸਲਾ ਹੋਇਆਗਾ, ਕਿਉਂ ਹੋਇਆ, ਕੀ ਕਾਰਨ ਆ, ਕਿੱਥੇ ਖੜੀ ਆ ਗੱਲ ਹੁਣ?
ਗੱਲ ਬਾਈ ਇੱਥੇ ਖੜੀ ਆ, ਕੱਲ ਮਿੱਟੀ ਚੱਕੀ ਜਾ ਰਹੀ ਸੀ 2 ਦਿਨਾਂ ਤੋਂ, ਠੀਕ ਹੈ ਨਾ। ਵੀਰਾ ਰੈਂਕੂ ਆ, ਇਹ ਵੀ ਪਿੰਡ ਦਾ ਨੈਣੇਵਾਲ ਦਾ ਰਹਿਣ ਵਾਲਾ, ਇਹਨੇ ਆ ਕੇ ਦੇਖੀ ਇਹ ਚੀਜ਼ ਵੀ ਮਿੱਟੀ ਚੱਕੀ ਗਈ ਆ। ਇਹਨੇ ਜਾ ਕੇ ਵੀਡੀਓ ਬਣਾ ਕੇ ਗਰੁੱਪ 'ਚ ਪਾਈ। ਇਹਨੇ ਕਿਸੇ ਦਾ ਨਾਂ ਨਹੀਂ ਲਿਆ, ਕੁਛ ਨਹੀਂ ਕਿਹਾ। ਇਹਨੇ ਸਿਰਫ ਇਹ ਇੱਕ ਸਵਾਲ ਕੀਤਾ ਸੀਗਾ ਵੀ ਇਹ ਮਿੱਟੀ ਕਿਹਨੂੰ ਪੁੱਛ ਕੇ ਚੁਕਾਈ ਗਈ ਆ, ਮੈਂਬਰਾਂ ਨੂੰ ਪੁੱਛ ਕੇ ਚੁਕਾਈ ਗਈ ਆ, ਸਰਪੰਚ ਨੂੰ ਪੁੱਛ ਕੇ ਚੁਕਾਈ ਗਈ ਆ। ਇਸ ਤੋਂ ਬਾਅਦ ਉਹਦੇ ਵਿੱਚ ਇਹ ਬੰਦੇ ਨੂੰ ਪਿੰਡ ਚੋਂ ਫੋਨ ਗਿਆ ਜੱਸੂ ਦਾ, ਠੀਕ ਆ, ਉਹੀ ਗੱਲ ਹੋਈ ਸੀ ਨਾ। ਇਹਦੇ ਕਹਿਣ ਅਨੁਸਾਰ ਵੀ ਇਹਨੂੰ ਫੋਨ ਗਿਆ, ਉਹ ਬੰਦੇ ਨੇ ਇਹਨੂੰ ਗਾਲ ਕੱਢੀ, ਇਹਨੇ ਮੁੜ ਕੇ ਗਰੁੱਪ ਚ ਪਾਤਾ, ਠੀਕ ਹੈ ਨਾ, ਵੀ ਭਾਈ ਮੈਂ ਇੱਥੇ ਆ ਗਿਆ, ਮੈਨੂੰ ਮਿਲ ਲਾ, ਵੀ ਤੂੰ ਗਾਲਾਂ ਨਾ ਕੱਢ।
ਪਿੰਡ ਵਾਲੇ ਗਰੁੱਪ 'ਚ ਕਿਸੇ 'ਚ?
ਹਾਂ। ਤੇ ਇਸ ਤੋਂ ਬਾਅਦ ਬਾਈ ਜਿਹੜਾ ਉਹ ਜੱਸੂ ਨਾਂ ਦਾ ਬੰਦਾ ਹੈਗਾ, ਠੀਕ ਆ, ਉਹ ਨਜਾਇਜ਼ ਚੀਜ਼ਾਂ ਕਰ ਰਿਹਾ ਪਿੰਡ 'ਚ। ਤੇ ਇੱਕ ਨਾ ਸਾਡੀ ਫਿਰਨੀ ਤੇ ਸੰਧੂ ਕਲਾਂ ਵਾਲੀ ਫਿਰਨੀ ਤੇ ਹੱਥ ਹੈਗਾ ਜਿਹੜਾ ਉਹਨੇ ਰੋਕ ਰੱਖਿਆ। ਦੂਜੀ ਗੱਲ, ਆਪਾਂ ਸਰਕਾਰੀ ਜਿਹੜੀ ਆਪਣੀ ਹੁੰਦੀ ਆ ਸੜਕ, ਉਹ ਤੇ ਮਿੱਟੀ ਨਹੀਂ ਪਾ ਸਕਦੇ, ਉਹ ਤੇ ਉਹਨੇ ਮਿੱਟੀ ਪਾਤੀ। ਮਿੱਟੀ ਜਦੋਂ ਪਾਤੀ, ਉਹ ਥਾਂ ਉੱਚਾ ਹੋ ਗਿਆ, ਜਿਹੜਾ ਇੱਧਰਲਾ ਪਾਸਾ ਸੀ ਉਹ ਨੀਵਾਂ ਹੋ ਗਿਆ। ਉੱਥੇ ਮੇਰਾ ਘਰ ਆ ਬਾਈ, ਠੀਕ ਹੈ ਨਾ, ਉੱਥੇ ਟੋਬਾ ਲੱਗ ਜਾਂਦਾ, ਉਹ ਤੇ ਕੋਈ ਸੁਣਵਾਈ ਨਹੀਂ ਹੈਗੀ, ਕਿਸੇ ਨੇ ਕੁਛ ਨਹੀਂ ਉਹ ਕੀਤਾ ਗਿਆ। ਮੈਂ ਇੱਕ ਦੋ ਮੈਂਬਰਾਂ, ਸਰਪੰਚ ਮੈਂਬਰਾਂ ਨੂੰ ਕਿਹਾ ਹੈਗਾ ਤੇ ਉਹ ਮੈਨੂੰ ਕਹਿੰਦੇ ਬਾਈ ਤੂੰ ਵੀ ਮਿੱਟੀ ਪਾ ਲਾ। ਕੀ ਇਹ ਨਜਾਇਜ਼ ਮਿੱਟੀ ਪਾ ਸਕਦੇ ਆਪਾਂ ਸੜਕ ਤੇ? ਮੈਨੂੰ ਇਹ ਚੀਜ਼ ਦਾ ਜਵਾਬ ਵੀ ਚਾਹੀਦਾ।
ਜਿਹੜੀ ਇੱਥੋਂ ਮਿੱਟੀ ਚੱਕੀ ਗਈ ਉਹ ਗਈ ਕਿੱਥੇ ਆ ਮਿੱਟੀ? ਉਹ ਨਾਂ ਹੈਗਾ ਤੁਹਾਡਾ ਜੀ?
ਉਹ ਪਿੰਡ 'ਚ।
ਤੇਜਾ ਸਿੰਘ ਜੀ।
ਤੇਜਾ ਸਿੰਘ ਜੀ, ਜਿਹੜਾ ਆ ਹਾਤੇ ਦਾ ਕੋਈ ਰੌਲਾ ਦੱਸਦੇ, ਕੀ ਰੌਲਾ ਅਸਲ 'ਚ ਇਹ ਕਦੋਂ ਕਦਾ?
ਇਹ ਦੋ ਕਨਾਲਾਂ 5 ਮਰਲੇ ਆ ਜੀ।
ਚੁੱਪ ਕਰਾਇਓ ਉਹਨਾਂ ਨੂੰ।
ਦੋ ਕਨਾਲਾਂ 5 ਮਰਲੇ ਆ। ਇਹਨੇ ਆਹ ਦੂਰੀ ਕੰਧ ਸੀ, ਉੱਥੋਂ ਤੱਕ ਟੱਟੀ ਖਾਨਾ ਬਣਾਇਆ ਵਾ ਸੀ, ਮਾਰ ਮਾਰ ਟਰੈਕਟਰ ਸਾਰੀ ਕੱਢ ਕੇ ਆਪਦੇ ਅੰਦਰ ਲਾ।
ਕਿਹਨੇ ਕਰੀ ਹੈ ਜੀ ਇਹ?
ਇਹ ਜੱਸੂ ਨੇ।
ਕਿੰਨਾ ਟਾਈਮ ਹੋ ਗਿਆ ਕੀਤੀ ਨੂੰ?
ਆ ਮਹੀਨਾ 2 ਮਹੀਨੇ ਹੋਏ ਹੋਣੇ।
ਤੇ ਕਿੰਨੇ ਟਾਈਮ ਤੋਂ ਇਹ ਹਾਤੇ ਦੇ ਤੌਰ ਤੇ ਪਹਿਲਾਂ ਵਰਤੀ ਜਾਂਦੀ ਸੀ ਰੋਕਣ ਤੋਂ ਪਹਿਲਾਂ?
ਇਹ ਪਹਿਲਾਂ ਤਾਂ ਚੱਲਦੀ ਸੀ ਉਹੀ, ਹੁਣ 2-3 ਸਾਲਾਂ ਦਾ ਇਹਨਾਂ ਨੇ ਆਪਦਾ ਕਬਜ਼ਾ ਕਰ ਲਿਆ।
ਇਹਦੀ ਤੁਸੀਂ ਚੱਕੀ ਨਹੀਂ, ਆਵਾਜ਼ ਨਹੀਂ ਚੱਕੀ ਇਹਦੇ ਖਿਲਾਫ ਤੁਸੀਂ?
ਆਵਾਜ਼ ਬਾਈ ਕੋਈ ਚੱਕਣ ਨਹੀਂ ਦਿੰਦਾ।
ਚੱਕਣੀ ਨਹੀਂ ਦਿੰਦਾ, ਦੋਨੇ ਸਰਪੰਚ ਇਹਨਾਂ ਨਹੀਂ ਦੇ ਆ। ਮੈਂਬਰਾਂ ਨੂੰ ਪੁੱਛ ਲਓ, ਅੱਧੇ ਮੈਂਬਰ ਹੋ ਕੇ ਕਰਕੇ ਸੁਣਦੇ ਹੀ ਨਹੀਂ ਕੋਈ। ਉਹ ਕਹਿੰਦਾ ਜੀ ਪਾੜ ਦਿਓ ਦਰਖਾਸਤ, ਉੱਤੇ ਪੜਾ ਦਿੰਦੇ।
ਇਹ ਜੀ ਅਸੀਂ ਜਦੋਂ ਇਹ ਆਹ ਕੰਧ ਕੱਢੀ ਹੈ ਜੀ, ਉਦੋਂ ਅਸੀਂ ਦਰਖਾਸਤ ਦਿੱਤੀ ਸੀ ਸਾਰੀ ਪੰਚਾਇਤ ਨੇ ਜੀ, ਸਰਪੰਚ ਨੇ ਵੀ ਮੋਹਰ ਲਾ ਕੇ ਦਿੱਤੀ ਸੀ, ਐਮਐਲਏ ਨੇ ਵੀ ਮਾਰਕਾ ਕਰਕੇ ਦਿੱਤੀ ਸੀ, ਜੀਡੀਪੀਓ ਨੂੰ ਦਰਖਾਸਤ ਦਿੱਤੀ ਹੈ, ਪਰ ਉਸ ਤੋਂ ਬਾਅਦ ਇਹ ਤੇ ਹਾਲ ਤੱਕ 6 ਮਹੀਨੇ ਹੋ ਗਏ, 7, ਉਸ ਚੀਜ਼ ਤੇ ਹਾਲ ਤੱਕ ਕੋਈ ਕਾਰਵਾਈ ਨਹੀਂ ਹੋਈ।
ਇਹ ਕਹਿੰਦਾ ਜੀ ਪਾੜ ਦਿਓ।
ਹਾਂਜੀ।
ਕਿਹੜਾ ਹਾਤੇ ਦਾ ਨਜਾਇਜ਼ ਕਬਜ਼ੇ ਵਾਲੀ ਗੱਲ ਆ, ਇਹ ਸਾਡੇ ਕੋਲੇ ਪੁਰਾਣਾ 40-50 ਸਾਲ ਦਾ ਪਹਿਲਾਂ ਤੋਂ ਸਾਡੇ ਕੋਲੇ ਆ। ਉਹਦੇ ਪਿੰਡ ਕੋਈ ਸਾਰੇ ਕਬਜ਼ੇ ਛਡਾਉਂਦਾ ਤਾਂ ਅਸੀਂ ਛੱਡਣ ਨੂੰ ਤਿਆਰ ਆ। ਸਾਰਾ ਪਿੰਡ ਸਾਡਾ ਰੋਕੀ ਬੈਠਾ, ਢਾਬ ਰੋਕੀ ਵੀ ਆ, ਅੱਧੀ ਦੋ ਤਿੰਨ ਕਨਾਲਾਂ ਢਾਬ ਦੀਆਂ ਗਈਆਂ, ਬਾਕੀ ਹੋਰ ਪਿੰਡ ਦੇ ਰੋਕੇ ਵਿਆ ਕਬਜ਼ੇ। ਸਾਥੋਂ ਵਾਢਾ ਲਾ ਲੈਣ ਤਾਂ ਪੰਚਾਇਤ ਵਾਲੇ ਅਸੀਂ ਪਹਿਲਾਂ ਛੱਡ ਦਿੰਨੇ ਆ, ਫਿਰ ਪਿੰਡ ਕੰਨੀ ਨੂੰ ਹੋ ਜਾਣ।
ਕੁੱਲ ਮਿਲਾ ਕੇ ਸਾਰੀ ਗੱਲ ਦਾ ਕੀ ਨਿਚੋੜ ਕੱਢਦੇ ਹੋ ਤੁਸੀਂ ਇਹਦਾ ਰੌਲੇ ਦਾ?
ਕੁੱਲ ਮਿਲਾ ਕੇ ਪੰਜ ਚਾਰ ਬੰਦੇ ਖਰਾਬ ਕਰਨ ਤੇ ਹੋਏ ਵੇ ਆ, ਉਹ ਚੱਕ ਚਕਈਆ ਕਰਕੇ ਕਰੀ ਜਾਂਦੇ ਹੇਠ ਉੱਤਾ ਬਸ।
ਹਰਪ੍ਰੀਤ ਜੀ, ਇੱਕ ਸ਼ਾਇਦ ਤੁਹਾਡੇ ਕੋਲੇ ਬਾਣ ਠੇਕੇ ਤੇ ਸਰਕਾਰੀ ਜੀ ਉਹ?
ਹਾਂਜੀ, ਰਿਜ਼ਰਵ ਤੱਕ ਮੈਂ ਉਹਦੇ ਮੇਰੇ।
ਹਾਂਜੀ, ਉਹ ਜਿਹੜਾ ਕਹਿ ਰਹੇ ਕਹਿੰਦੇ ਵੀ ਉਹ ਐਸਸੀ ਟਾਕਾ ਵੀ ਉਹਦੇ ਚੋਂ ਨਾ ਮਿੱਟੀ ਵੱਡੀ ਪੱਧਰ ਤੇ ਵੀ ਟਰਾਲੀ 1500 ਰੁਪਏ ਦੀ ਟਰਾਲੀ ਵੇਚੀ ਗਈ ਆ ਸਰਕਾਰੀ ਬਾਣ ਤੋਂ ਤੇ ਕੁਝ ਦਰਖਤ ਪੱਟੇ ਗਏ ਹੈਗੇ। ਉਹ ਪਿੰਡ ਦੇ ਵਿੱਚ ਇੱਕ ਜੱਸੂ ਦਾ ਨਾਂ ਆ ਰਿਹਾ, ਇੱਕ ਤੁਹਾਡਾ ਉਹਦੇ 'ਚ ਜ਼ਿਕਰ ਹੋ ਰਿਹਾ, ਕੀ ਕਹਿਣਾ ਚਾਹੁੰਦੇ ਹੋ ਜੀ ਇਸ ਮਸਲੇ ਤੇ?
ਮੇਰੇ ਕੋਲ ਉਹ ਰਿਜ਼ਰਵ ਟੱਕ ਹੈ ਜੀ, ਐਸਸੀ ਹੈ। ਪਹਿਲੀ ਗੱਲ ਤਾਂ ਕੁਝ ਲੋਕ ਖੰਦ ਕਰਦੇ ਆ ਜੀ ਜਰਨਲ, ਮੈਨੂੰ ਉੱਦਾਂ ਵੀ ਅਪਸ਼ਬਦ ਬੋਲਦੇ ਰਹਿੰਦੇ ਆ ਵੀ ਉਹ ਜ਼ਮੀਨ ਆਪ ਲੈਣਾ ਚਾਹੁੰਦੇ ਸੀਗੇ। ਹੁਣ ਪਹਿਲਾਂ ਵੀ ਜਦੋਂ ਮੈਂ ਲਿਆ ਸੀਗਾ ਵਾਹਣ, ਉਹ ਜਿਹੜੀ ਪੜੀਂ ਸੀ ਜਾਂ ਵੀ ਹੋਰ ਵੀ ਉੱਥੇ ਕੰਮ ਕਰਨ ਵਾਲੇ ਪੰਚਾਇਤ ਦੇ ਧਿਆਨ 'ਚ ਕਰਵਾਏ ਸੀ। ਕੁਝ ਕੰਮ ਮੈਂ ਪਹਿਲਾਂ ਕਰਵਾਇਆ ਸੀ, ਉਹਦਾ ਵੀ ਮੈਨੂੰ ਕੋਈ ਪੈਸਾ ਨਹੀਂ ਦਿੱਤਾ ਗਿਆ। ਹੁਣ ਜਿਹੜਾ ਹੈਗਾ ਜ਼ਿਆਦਾ ਮੀਂਹ ਆਉਣ ਕਰਕੇ ਉਹ ਤਾਹਾਂ ਵਾਲੇ ਵਾਹਨ ਚੋਂ ਥੱਲੇ ਵਾਲੇ ਵਾਹਨ 'ਚ ਘਾਰੇ ਪੈ ਗਏ। ਕੋਈ ਮਿੱਟੀ ਮੈਂ ਬੋਚੀ ਨਹੀਂ, ਕੁਛ ਨਹੀਂ ਕੀਤਾ। ਉਹ ਇੱਕ ਜਿਹੜਾ ਹੈਗਾ ਪਿੰਡ ਦੇ ਲੋਕਾਂ ਨੇ ਜਿਹੜਾ ਪਿੰਡ ਦੀ ਮਿੱਟੀ ਸੀ ਉਹ ਚੱਕ ਕੇ ਮੇਰੇ ਉਹ ਘਾਰੇ ਚੱਕ ਤੇ, ਕੋਈ ਬਹੁਤ ਏਡੀ ਜ਼ਿਆਦਾ ਨਹੀਂ ਹੋਈ। ਜਿਹੜੇ ਦਰਖਤ ਵਾਲੀ ਗੱਲ ਆ, ਉਹ ਘਾਰਿਆਂ ਦੇ ਨਾਲ ਹੀ ਉਹ ਦਰਖਤ ਡਿੱਗਿਆ, ਉਹ ਕੋਈ ਏਡੀ ਉਹ ਨਹੀਂ।
ਜਿਵੇਂ ਉਹ ਚ ਦੇਖਣ ਚ ਲੱਗਦਾ ਵੀ ਜੀਸੀਬੀ ਨਾਲ ਮਿੱਟੀ ਦੀ ਪਟਾਈ ਹੋਈ ਵੀ ਹੈ ਜੀ।
ਜੀਸੀਬੀ ਨਾਲ ਪਟਾਈ ਕੁਛ ਨਹੀਂ ਹੋਈ ਜੀ, ਉਹ ਘਰ ਹੀ ਚੱਕਿਆ, ਕੁਛ ਤਾਹਾਂ ਵਾਲੇ ਬੰਨ ਤੋਂ ਚੱਕਿਆ, ਕੁਛ ਥੱਲੇ ਵਾਲੇ ਤੋਂ ਚੱਕਿਆ। ਹੈਗੇ ਕਿੱਲਾ ਵਾਹੀ ਉਹ ਸਾਰੇ। ਉਹ ਝੋਨਾ ਮਰਿਆ ਵੀ ਦਿਖਦਾ ਜੀ ਉੱਥੇ, ਤਾਹਾਂ ਵਾਲੇ ਬੰਨ 'ਚ ਵੀ ਮਰਿਆ, ਥੱਲੇ ਵਾਲੇ ਬੰਨ 'ਚ ਵੀ ਮਰਿਆ।
ਕਹਿ ਰਹੇ ਕਹਿੰਦੇ ਵੀ 1500 ਦੀ ਟਰਾਲੀ ਆਪਦੇ ਚਹੇਤਿਆਂ ਦੇ ਘਰੇ ਇਹਨਾਂ ਨੇ ਮਿੱਟੀ ਦੀਆਂ ਪਾਈਆਂ ਜੀ, ਇੱਥੋਂ ਵੇਚੀਆਂ ਗਈਆਂ ਟਰਾਲੀਆਂ।
ਕੋਈ ਬੰਦਾ ਇੱਕ ਵੀ ਸਾਬਤ ਕਰਦੇ ਸੀ, ਸਹੁੰ ਖਾਣ ਨੂੰ ਤਿਆਰ ਹਾਂ ਜੀ, ਇੱਕ ਪੰਜ ਪੈਸੇ ਵੀ ਕਿਸੇ ਲਾਇਆ ਹੋਣ। ਹਾਂ ਠੀਕ ਹੈ, ਜੇ ਕੋਈ ਜੀਸੀਬੀ ਵਾਲੇ ਨੇ ਕੋਈ ਆਪਦਾ ਖਰਚਾ ਲੈ ਲਿਆ, ਉਹਦੇ 'ਚ ਤਾਂ ਸਾਡਾ ਕੀ ਹੈ ਜੀ। ਉਹ ਤਾਂ ਇਹ ਹੈ ਵੀ ਉਹਨਾਂ ਨੇ ਨਾ ਤਾਂ ਸਾਥੋਂ ਲਿਆ, ਉਹਨਾਂ ਤੋਂ ਲਿਆ, ਉਹ ਤਾਂ ਸਗੋਂ ਸਾਡਾ ਪੰਚਾਇਤ ਦਾ ਸਾਡਾ ਕੰਮ ਕਰਕੇ ਦਿੱਤਾ ਉਹਨਾਂ ਨੇ।
ਇੱਕ ਜਿਵੇਂ ਇਹ ਮਸਲਾ ਥਾਣੇ ਆਉਣ ਤੋਂ ਪਹਿਲਾਂ ਕੀ ਇਹਨੂੰ ਵਿਚਾਰਿਆ ਨਹੀਂ ਕਿ ਵੀ ਆਪਣਾ ਪਿੰਡ 'ਚ ਹੀ ਬਹਿ ਕੇ ਇਹਦਾ ਕੋਈ ਨਿਬੇੜਾ ਕਰ ਲੈਂਦੇ ਜਾਂ ਹੋ ਜਾਂਦਾ ਜਾਂ ਹੋ ਸਕਦਾ?
ਨਹੀਂ, ਇਹ ਮਸਲਾ ਤਾਂ ਕੋਈ ਥਾਣੇ ਵਾਲਾ ਹੈ ਨਹੀਂ ਜੀ, ਨਾ ਹੀ ਕੋਈ ਮੇਰੀ ਕੰਪਲੇਂਟ ਆ, ਨਾ ਹੀ ਕੋਈ ਮੇਰੇ ਖਿਲਾਫ।
ਨਹੀਂ, ਉਹ ਕਹਿ ਰਹੇ ਸੀ ਕਹਿੰਦੇ ਕਿਸੇ ਵੱਲੋਂ ਵੀ ਉਹਨਾਂ ਬੰਦੇ 'ਚ ਇੱਕ ਤੇ ਕੰਪਲੇਂਟ ਦਿੱਤੀ ਵੀ ਆ।
ਨਹੀਂ ਕੋਈ ਨਹੀਂ, ਜੇ ਕੋਈ ਦਿੱਤੀ ਜਾਂ ਮੇਰੇ ਖਿਲਾਫ ਦਿੱਤੀ ਹੋਊ ਜਾਂ ਕੋਈ ਮੇਰੀ ਤਾਂ ਖਿਲਾਫ ਹਾਲ ਤਾਂ ਹੈ ਨਹੀਂ ਕਿ ਮੈਂ ਆਪਦੇ ਖੇਤ ਜਾ ਕੇ ਦੇਖੂੰ, ਜੇ ਕੋਈ ਮੇਰਾ ਨੁਕਸਾਨ ਹੋਇਆ ਇੱਥੇ ਹੋਇਆ ਹੋਇਆ ਤਾਂ ਮੈਂ ਦਊਂਗਾ।